ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਰੈਸਪੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਉਹ ਹੈ ਸੂਜੀ ਦੇ ਨਮਕੀਨ ਕੜਾਹ ਦੀ, ਜਿਸ ਵਿੱਚ ਅਸੀਂ ਪਾਵਾਂਗੇ ਢੇਰ ਸਾਰੀਆਂ ਸਬਜ਼ੀਆਂ। ਇਹਨੂੰ ਉਪਮਾ ਵੀ ਕਹਿੰਦੇ ਨੇ। ਤੇ ਆਓ ਫਿਰ ਅਸੀਂ ਦੇਖ ਲੈਂਦੇ ਹਾਂ ਇਸ ਲਈ ਸਾਨੂੰ ਕੀ ਕੁਝ ਚਾਹੀਦਾ ਹੈ। ਇਸ ਲਈ ਮੈਂ ਲਈ ਇੱਕ ਕੱਪ ਜਿਹੜਾ ਮੈਂ ਸੂਜੀ ਦੀ ਲਈ ਹੈ। ਤੁਸੀਂ ਕੋਈ ਵੀ ਕਟੋਰੀ ਜਾਂ ਕੱਪ ਨਾਲ ਨਾਪ ਕੇ ਲੈ ਸਕਦੇ ਹੋ। ਤੇ ਇਹਨੂੰ ਸੂਜੀ ਨੂੰ ਅਸੀਂ ਡਰਾਈ ਰੋਸਟ ਕਰ ਲੈਣਾ ਹੈ। ਹਲਕਾ ਹਲਕਾ ਜਿਹਾ ਅਸੀਂ ਇਹਨੂੰ 4 ਤੋਂ 5 ਮਿੰਟ ਤੱਕ ਸਲੋ ਫਲੇਮ ਤੇ ਭੁੰਨ ਲਵਾਂਗੇ। ਸੂਜੀ ਦਾ ਜਿਹੜਾ ਕਲਰ ਹੈ ਉਹ ਬਿਲਕੁਲ ਅਸੀਂ ਚੇਂਜ ਨਹੀਂ ਹੋਣ ਦੇਣਾ, ਕਿਉਂਕਿ ਅਸੀਂ ਫਲੇਮ ਜਿਹੜੀ ਉਹ ਵੀ ਸਲੋ ਹੀ ਰੱਖਣੀ ਹੈ ਤੇ ਉਹਦੇ ਨਾਲ ਕਲਰ ਜਿਹੜਾ ਉਹ ਚੇਂਜ ਨਹੀਂ ਹੋਵੇਗਾ। ਇਹ ਦੇਖੋ, ਇਹ ਮੇਰੀ ਸੂਜੀ ਰੋਸਟ ਹੋ ਚੁੱਕੀ ਹੈ। ਹੁਣ ਮੈਂ ਇੱਕ ਕੜਾਹੀ 'ਚ ਲਿਆ ਥੋੜ੍ਹਾ ਜਿਹਾ ਤੇਲ, ਵੈਜੀਟੇਬਲ ਆਇਲ ਲਿਆ ਮੈਂ, ਤੁਸੀਂ ਚਾਹੋ ਤੇ ਦੇਸੀ ਘਿਓ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਥੋੜ੍ਹੇ ਜਿਹੇ ਕਾਜੂ ਪਾ ਕੇ ਇਹਨਾਂ ਨੂੰ ਹਲਕਾ ਜਿਹਾ ਲਾਈਟ ਬਰਾਊਨ ਹੋਣ ਤੱਕ ਫਰਾਈ ਕਰ ਲਵਾਂਗੇ। ਕਾਜੂਆਂ ਨੂੰ ਅਸੀਂ ਫਰਾਈ ਕਰਨ ਤੋਂ ਬਾਅਦ ਇੱਕ ਪਲੇਟ 'ਚ ਕੱਢ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਅਸੀਂ ਮੂੰਗਫਲੀ ਦੇ ਦਾਣੇ। ਮੂੰਗਫਲੀ ਦੇ ਦਾਣੇ ਜਿਹੜੇ ਆ ਇਹ ਪਾਉਣੇ ਬਹੁਤ ਜ਼ਰੂਰੀ ਹੈ, ਇਹਨਾਂ ਨਾਲ ਟੇਸਟ ਜਿਹੜਾ ਹੈ ਬਹੁਤ ਹੀ ਵਧੀਆ ਆਉਂਦਾ ਹੈ। ਤੇ ਜਿਹੜੇ ਤੁਸੀਂ ਕਾਜੂ ਹੈ ਉਹਨਾਂ ਨੂੰ ਸਕਿਪ ਵੀ ਕਰ ਸਕਦੇ ਹੋ, ਪਰ ਮੂੰਗਫਲੀ ਦੇ ਦਾਣੇ ਜਿਹੜੇ ਆ ਉਹਨਾਂ ਨੂੰ ਸਕਿਪ ਨਾ ਕਰਿਓ। ਹੁਣ ਮੈਂ ਤੜਕੇ ਲਈ ਲਈ ਇੱਥੇ ਸਰ੍ਹੋਂ ਦੇ ਦਾਣੇ। ਤੁਸੀਂ ਕੋਈ ਵੀ ਸਰ੍ਹੋਂ ਜਿਹੜੀ ਤੁਹਾਡੇ ਕੋਲ ਪੀਲੀ ਹੋਵੇ ਜਾਂ ਕਾਲੀ ਹੋਵੇ ਉਹ ਪਾ ਸਕਦੇ ਹੋ। ਨਾਲ ਹੀ ਕੁਝ ਕੜ੍ਹੀ ਪੱਤੇ ਪਾਏ ਨੇ ਤੇ ਇੱਕ ਕੱਟਿਆ ਹੋਇਆ ਪਿਆਜ਼ ਤੇ ਦੋ ਛੋਟੀਆਂ ਗਾਜਰਾਂ ਕੱਟੀਆਂ ਹੋਈਆਂ ਪਾ ਕੇ ਇਹਨਾਂ ਨੂੰ ਹਲਕਾ ਜਿਹਾ ਅਸੀਂ ਭੁੰਨ ਲਵਾਂਗੇ। ਨਾਲ ਹੀ ਅਸੀਂ ਨਮਕ ਪਾ ਦੇਵਾਂਗੇ ਤਾਂ ਕਿ ਇਹ ਜਲਦੀ ਭੁੱਜ ਜਾਣ। ਇੱਕ ਛੋਟਾ ਚਮਚ ਜਿਹੜਾ ਉਹ ਮੈਂ ਕਾਲੀ ਮਿਰਚ ਦੇ ਪਾਊਡਰ ਦਾ ਪਾਇਆ। ਨਾਲ ਹੀ ਪਾਤੇ ਨੇ ਇਹ ਮੇਰੇ ਫਰੋਜ਼ਨ ਮਟਰ ਸੀਗੇ, ਉਹ ਪਾਤੇ ਨੇ। ਨਾਲ ਹੀ ਪਾਤੇ ਨੇ ਸਵੀਟ ਕੋਰਨ ਤੇ 2 ਤੋਂ 3 ਮੈਂ ਹਰੀਆਂ ਮਿਰਚਾਂ ਪਾਈਆਂ ਨੇ ਬਰੀਕ ਕੱਟੀਆਂ ਹੋਈਆਂ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਇੱਕ ਛੋਟੀ ਜਿਹੀ ਸ਼ਿਮਲਾ ਮਿਰਚ ਜਿਹੜੀ ਉਹ ਬਰੀਕ ਕੱਟੀ ਪਾਈ ਹੈ ਤੇ ਨਾਲ ਇੱਕ ਛੋਟਾ ਟਮਾਟਰ ਕੱਟਿਆ ਹੋਇਆ ਪਾਇਆ। ਸਬਜ਼ੀਆਂ ਜਿਹੜੀਆਂ ਤੁਹਾਡੇ ਕੋਲ ਜਿਹੜੀਆਂ ਅਵੇਲੇਬਲ ਹੋਣ ਉਹੀ ਤੁਸੀਂ ਪਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਆ ਕਿ ਜਿਹੜੀਆਂ ਮੈਂ ਪਾਈਆਂ ਇਹੀ ਤੁਸੀਂ ਪਾਉਣੀਆਂ। ਤੇ ਨਾਲ ਹੀ ਅਸੀਂ ਪਾਤੀ ਹੈ ਜਿਹੜੀ ਅਸੀਂ ਰੋਸਟ ਕਰਕੇ ਰੱਖੀ ਸੀਗੀ ਸੂਜੀ ਤੇ ਮੂੰਗਫਲੀ ਦੇ ਦਾਣੇ ਤੇ ਨਾਲ ਹੀ ਕਾਜੂ। ਇਹਨਾਂ ਨੂੰ ਪਾ ਕੇ ਅਸੀਂ ਹਲਕਾ ਜਿਹਾ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਕਿਉਂਕਿ ਸੂਜੀ ਤੇ ਸਾਡੀ ਜਿਹੜੀ ਆ ਉਹ ਪਹਿਲਾਂ ਹੀ ਭੁੱਜੀ ਹੋਈ ਹੈ, ਜ਼ਿਆਦਾ ਭੁੰਨਣ ਦੀ ਇਹਨੂੰ ਜ਼ਰੂਰਤ ਨਹੀਂ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਗਰਮ ਪਾਣੀ। ਇੱਕ ਕੌਲੀ ਮੈਂ ਸੂਜੀ ਦੀ ਲਈ ਸੀ ਤੇ ਇਹਦੇ ਵਿੱਚ ਪਾਵਾਂਗੇ ਅਸੀਂ 4 ਕੌਲੀਆਂ ਪਾਣੀ ਦੀਆਂ। ਸੂਜੀ ਵਿੱਚ 4 ਗੁਣਾ ਪਾਣੀ ਲੱਗਦਾ ਤੇ ਇਸ ਕਰਕੇ ਅਸੀਂ 4 ਗੁਣੀਆਂ ਪਾਣੀ ਜਿਹੜਾ ਉਹ ਪਾ ਦੇਣਾ ਇਹਦੇ ਵਿੱਚ। ਤੇ ਪਾਣੀ ਤੁਸੀਂ ਗਰਮ ਕਰਕੇ ਹੀ ਲਿਓ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਦੇ ਜਾਵਾਂਗੇ ਘੱਟ ਫਲੇਮ ਤੇ, ਤੇ ਗਾੜ੍ਹਾ ਹੁੰਦਾ ਜਾਏਗਾ, ਜਿਵੇਂ ਅਸੀਂ ਕੜਾਹ ਬਣਾਉਂਦੇ ਹਾਂ ਸੂਜੀ ਦਾ ਹਲਵਾ।
2-3 ਮਿੰਟ ਹਿਲਾਉਣ ਨਾਲ ਹੀ ਇਹ ਸਾਡਾ ਜਿਹੜਾ ਹਲਵਾ ਹੈ, ਸੂਜੀ ਦਾ ਨਮਕੀਨ ਕੜਾਹ ਕਹਿ ਸਕਦੇ ਹੋ ਤੁਸੀਂ ਜਾਂ ਉਪਮਾ ਕਹਿ ਸਕਦੇ ਹੋ, ਇਹ ਗਾੜ੍ਹਾ ਹੁੰਦਾ ਜਾਣਾ ਤੇ ਸਾਡਾ ਜਿਹੜਾ ਉਪਮਾ ਫਿਰ ਤਿਆਰ ਹੋ ਜਾਣਾ ਹੈ। ਇਹਨੂੰ ਅਸੀਂ ਹਰੇ ਧਨੀਏ ਦੇ ਨਾਲ ਗਾਰਨਿਸ਼ ਕਰਾਂਗੇ ਤੇ ਉੱਪਰੋਂ ਇੱਕ ਨਿੰਬੂ ਦਾ ਰਸ ਜਿਹੜਾ ਉਹ ਨਿਚੋੜ ਦੇਵਾਂਗੇ। ਉਹਦਾ ਵੀ ਟੇਸਟ ਜਿਹੜਾ ਹੈ ਉਹ ਬਹੁਤ ਹੀ ਵਧੀਆ ਆਉਂਦਾ ਹੈ। ਤੇ ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਏ, ਚੰਗੀ ਲੱਗੇ, ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।